ਓਕੇ ਜੀ।
ਅੱਜ ਬਹੁਤ ਹੀ ਵਧੀਆ ਦਿਨ ਹੈ ਸਾਡੇ ਗੁਰਦਾਸਪੁਰ ਦੇ ਵਿੱਚ। ਧਾਰੀਵਾਲ ਤੋਂ ਅਤੇ ਕਾਹਨੂੰਵਾਨ ਤੋਂ ਰਜਿਸਟਰਡ ਜਰਨਲਿਸਟ ਐਸੋਸੀਏਸ਼ਨ ਦੇ ਵਿੱਚ ਸਾਡੇ ਦੋ ਮੈਂਬਰ ਜੁੜੇ ਨੇ, ਸੀਨੀਅਰ ਪੱਤਰਕਾਰ ਹਰਜਿੰਦਰ ਸਿੰਘ ਜੱਜ ਜੀ ਤੇ ਪੰਡਤ ਰਜੇਸ਼ ਜੀ ਜਿਹੜੇ ਨੇ ਉਹ ਧਾਰੀਵਾਲ ਤੋਂ ਜੁੜੇ ਨੇ ਔਰ ਜ਼ਿਲ੍ਹੇ ਦੀ ਸਪੋਕਸਮੈਨ ਜਿਹੜੇ ਨੇ ਉਹ ਇਹਨਾਂ ਨੂੰ ਯੂਨੀਅਨ ਵੱਲੋਂ ਬਣਾਇਆ ਗਿਆ। ਅਸੀਂ ਇਹ ਸਮਝਦੇ ਹਾਂ ਕਿ ਅਸੀਂ ਆਪਣਾ ਜਿਹੜਾ ਦਾਇਰਾ ਵਾ, ਆਪਣੀ ਜਿਹੜੀ ਯੂਨੀਅਨ ਦੇ ਵਿੱਚ ਆਪਣੇ ਪੱਤਰਕਾਰਾਂ ਦੀ ਸੰਖਿਆ ਵਾ, ਉਹ ਬਹੁਤ ਵਧੀਆ ਤਰੀਕੇ ਨਾਲ ਅਸੀਂ ਵਧਾ ਰਹੇ ਹਾਂ ਔਰ ਜਿਹੜੇ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਹੋਰ ਪੱਤਰਕਾਰ ਸਾਡੀ ਐਸੋਸੀਏਸ਼ਨ ਨਾਲ ਜੁੜਨਾ ਚਾਹੁੰਦੇ ਨੇ, ਉਹ ਸਾਡੇ ਨਾਲ ਜੁੜ ਸਕਦੇ ਨੇ। ਉਹਦੇ ਵਾਸਤੇ ਕੋਈ ਵੀ ਮਤਲਬ ਜਿਹੜਾ ਵਾ ਸਾਡੇ ਨਾਲ ਕੰਟੈਕਟ ਕਰ ਸਕਦਾ, ਸਾਡੇ ਕਿਸੇ ਵੀ ਮੈਂਬਰ ਨਾਲ ਕੰਟੈਕਟ ਕਰ ਸਕਦਾ। ਤੇ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ, ਪੰਡਿਤ ਜੀ ਨੂੰ ਤੇ ਹਰਜਿੰਦਰ ਜੀ ਨੂੰ। ਇਹ ਜਿਹੜੇ ਸਾਡੇ ਨਾਲ ਕਾਹਨੂੰਵਾਨ ਤੋਂ ਤੇ ਧਾਰੀਵਾਲ ਤੋਂ ਜੁੜੇ ਨੇ ਔਰ ਇਹ ਆਪਣਾ ਕੰਮ ਜਿਹੜਾ ਬੜੀ ਹੀ ਇਮਾਨਦਾਰੀ ਦੇ ਨਾਲ ਕਰਨਗੇ। ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ।
ਮੇਰਾ ਫੋਨ।
ਹਾਂਜੀ।
ਸੋ ਮੇਰਾ ਨਾਮ ਰਜੇਸ਼ ਪੰਡਤ ਆ। ਬਹੁਤ ਖੁਸ਼ੀ ਦੀ ਗੱਲ ਵਾ ਕਿ ਅੱਜ ਬਾਲ ਕ੍ਰਿਸ਼ਨ ਸ਼ਰਮਾ ਜੀ, ਬਿਸ਼ੰਬਰ ਬਿੱਟੂ ਜੀ ਔਰ ਸਾਰੇ ਯੂਨੀਅਨ ਦੇ ਮੈਂਬਰਾਂ ਵੱਲੋਂ ਮੈਨੂੰ ਆਪਣੀ ਯੂਨੀਅਨ ਦੇ ਵਿੱਚ ਇੱਕ ਉਚਿਤ ਸਥਾਨ ਦਿੱਤਾ ਗਿਆ ਵਾ ਔਰ ਮੈਨੂੰ ਇੱਕ ਬੁਲਾਰੇ ਦੀ ਜ਼ਿੰਮੇਵਾਰੀ ਇਹਨਾਂ ਨੇ ਦਿੱਤੀ ਆ। ਅੱਜ ਦੇ ਸਮੇਂ ਦੇ ਵਿੱਚ ਜਿੱਦਾਂ ਦਾ ਟਾਈਮ ਚੱਲ ਰਿਹਾ ਵਾ, ਸਭ ਤੋਂ ਅਹਿਮ ਜ਼ਿੰਮੇਵਾਰੀ ਸਮਾਜ ਦੇ ਵਿੱਚ ਜਿਹੜੀ ਆ ਉਹ ਪੱਤਰਕਾਰਾਂ ਦੀ ਆ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਵਾ, ਚਾਹੇ ਉਹ ਪ੍ਰਿੰਟ ਮੀਡੀਆ ਵਾ। ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਤਮਾਮ ਲੀਡਰ ਸਾਹਿਬਾਨ, ਸਮਾਜ ਦੀਆਂ ਜੋ ਵੀ ਚੰਗੀਆਂ ਮਾੜੀਆਂ ਗੱਲਾਂ ਵਾ, ਸਾਰਿਆਂ ਦੀ ਇੱਕ ਚੇਨ ਜਿਹੜੀ ਹੈ, ਇੱਕ ਧੁਰਾ ਜਿਹੜਾ ਵਾ ਉਹ ਪੱਤਰਕਾਰ ਨੇ। ਔਰ ਮੈਨੂੰ ਇਹ ਸਾਰੇ ਭਰਾਵਾਂ ਨੇ ਅੱਜ ਜੋ ਇਹ ਨਵੀਂ ਜ਼ਿੰਮੇਵਾਰੀ ਦਿੱਤੀ ਆ, ਮੈਂ ਪੂਰਨ ਤੌਰ ਤੇ ਆਪਣੇ ਇਹਨਾਂ ਸਾਰੇ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਵਾਂ ਕਿ ਯੂਨੀਅਨ ਦੇ ਵਿੱਚ ਤੁਸੀਂ ਭਵਿੱਖ ਵਿੱਚ ਜਿਹੜੀ ਵੀ ਮੇਰੀ ਡਿਊਟੀ ਲਾਓਗੇ ਔਰ ਜਿੱਥੇ ਵੀ ਅਸੀਂ ਆਪਣੇ ਪੱਤਰਕਾਰ ਭਰਾਵਾਂ ਦੇ ਹੱਕ ਦੀ ਆਵਾਜ਼ ਨੂੰ ਬੁਲੰਦ ਕਰਨਾ ਹੋਏਗਾ, ਮੈਂ ਡਟ ਕੇ ਆਪਣੇ ਭਰਾਵਾਂ ਦਾ ਸਾਥ ਦੇਵਾਂਗਾ। ਇੱਕ ਵਾਰ ਫਿਰ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰੇ ਹੀ ਸਾਥੀਆਂ ਦਾ, ਪ੍ਰਧਾਨ ਬਾਲ ਕ੍ਰਿਸ਼ਨ ਜੀ ਦਾ ਔਰ ਟੀਮ ਦੇ ਸਾਰੇ ਸਾਥੀਆਂ ਦਾ ਜਿਹੜਾ ਵਾ ਬੇਹੱਦ ਧੰਨਵਾਦੀ ਹਾਂ। ਜੈ ਹਿੰਦ।
Okay sir. ਮੈਂ ਹਰਜਿੰਦਰ ਸਿੰਘ ਜੱਜ ਕਾਹਨੂੰਵਾਨ ਪੱਤਰਕਾਰ। ਬੇਨਤੀ ਇਹ ਹੈ ਕਿ ਜੋ ਅੱਜ ਬਾਲ ਕ੍ਰਿਸ਼ਨ ਪ੍ਰਧਾਨ ਦੀ ਅਗਵਾਈ ਦੇ ਹੇਠ ਜੋ ਅੱਜ ਮੈਨੂੰ ਇਹ ਨਿਯੁਕਤੀ ਪੱਤਰ ਦਿੱਤਾ ਗਿਆ ਵਾ, ਮੈਂ ਇਸ ਦਾ ਮਾਣ ਸਤਿਕਾਰ ਪੂਰਾ ਰੱਖਾਂਗਾ ਔਰ ਯੂਨੀਅਨ ਦੇ ਵਿੱਚ ਕੋਈ ਵੀ ਇਹੋ ਜਿਹੀ ਗੱਲਬਾਤ ਜਿਹੜੀ ਯੂਨੀਅਨ ਨੂੰ ਕੋਈ ਵੀ ਮੌਕਾ ਨਹੀਂ ਦਊਂਗਾ ਸ਼ਿਕਾਇਤ ਦਾ। ਜਿਵੇਂ ਮੇਰਾ ਪਹਿਲਾ ਸਫ਼ਰ ਗੁਜ਼ਰ ਚੁੱਕਾ ਵਾ ਪੱਤਰਕਾਰੀ ਦਾ, ਮੈਂ ਉਵੇਂ ਹੀ ਕੰਮ ਕਰਕੇ ਇੱਕ ਵਧੀਆ ਯੂਨੀਅਨ ਨੂੰ ਵਿੱਚ ਮੈਂ ਇੱਕ ਕੰਮ ਕਰਕੇ ਨਾ ਆਪਣੇ ਵੱਲੋਂ ਮੈਂ ਜ਼ਰੂਰ ਇਹ ਦੇਵਾਂਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਵੀਰ ਭਰਾਵਾਂ ਦਾ।